ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਖੀ ਮੱਟੂ ਜੇਤੂ। ਦੇਖੋ ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਵਿਖੇ ਐਮਸੀ ਦੀਆਂ ਵੋਟਾਂ ਬਹੁਤ ਸ਼ਾਨਦਾਰ ਲੰਘੀਆਂ ਜੀ। ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸ਼ਹਿਰ ਸ਼ਾਹਕੋਟ ਵਿਖੇ ਪਹੁੰਚੇ ਹਾਂ, ਵਾਰਡ ਨੰਬਰ 8 ਵਿਖੇ। ਆਮ ਆਦਮੀ ਪਾਰਟੀ ਵੱਲੋਂ ਰਾਖੀ ਮੱਟੂ ਜੀ ਵਧੀਆ ਲੀਡ ਲੈ ਕੇ ਇੱਥੋਂ ਜਿੱਤੇ ਨੇ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਆਮ ਆਦਮੀ ਪਾਰਟੀ ਤੋਂ ਰਾਖੀ ਮੱਟੂ, ਜੋ ਕਿ ਪਿਛਲੇ ਦਿਨਾਂ ਤੋਂ ਆਪਣੇ ਐਮਸੀ ਦੇ ਚੋਣ ਅਮਨ ਸ਼ਾਂਤੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਹੋਏ ਆ। ਉਸ ਵਿੱਚੋਂ ਮੈਂ ਆਪਣੇ ਵਾਰਡ ਨੰਬਰ 8 ਤੋਂ ਵਿਜੇਤਾ ਚੁਣੀ ਗਈ ਹਾਂ ਔਰ ਮੇਰੇ ਵਾਰਡ ਵਿੱਚ ਸਾਰਿਆਂ ਨੇ ਬਹੁਤ ਵਧੀਆ ਮੈਨੂੰ ਰਿਸਪੌਂਸ ਦਿੱਤਾ ਔਰ ਮੈਂ ਵਧੀਆ 72 ਵੋਟਾਂ ਤੋਂ ਜੇਤੂ ਕਰਾਰ ਹੋਈ ਹਾਂ।
ਠੀਕ ਹੈ ਜੀ। ਜਿੱਤ ਤੋਂ ਪਹਿਲਾਂ ਜਿਵੇਂ ਡੋਰ ਟੂ ਡੋਰ ਤੁਹਾਡਾ ਚੱਲਦਾ ਹੋਊਗਾ ਜੀ, ਵੋਟਰਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹਾਂ ਅਸੀਂ, ਖਾਸ ਕਰ ਆਪਣੇ ਜਿਹੜੇ ਵਾਰਡ ਵਿੱਚ?
ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਰਿਆਂ ਨੇ ਇਹੀ ਕਿਹਾ ਕਿ ਤੁਸੀਂ ਅੱਗੇ ਪਹਿਲਾਂ ਵੀ ਕੰਮ ਕਰਵਾਉਂਦੇ ਰਹੇ ਹੋ ਔਰ ਅੱਗੇ ਵੀ ਕਰਵਾਓਗੇ, ਸਾਨੂੰ ਯਕੀਨ ਆ।
ਠੀਕ ਹੈ ਜੀ।
ਹਾਂਜੀ।
ਹੋਰ ਗੱਲ ਕਰੀਏ ਤੇ ਜਦੋਂ ਵੋਟਾਂ ਲੈਣ ਆਪਾਂ ਜਾਂਦੇ ਹੁੰਦੇ ਸੀ ਤੇ ਵੋਟਰਸ ਦੇ ਮਨ ਵਿੱਚ ਤੇ ਉਤਸ਼ਾਹ ਦੀ ਗੱਲ ਤੇ ਹੋਈ ਗਈ, ਉਸ ਦੇ ਨਾਲ ਨਾਲ ਉਮੀਦ ਲੱਗਦੀ ਸੀ ਕਿ ਪੂਰਾ ਮਿਲੂਗਾ ਇਹਨਾਂ ਵੱਲੋਂ ਸਹਿਯੋਗ?
ਹਾਂਜੀ ਜੀ, ਉਮੀਦ ਪੂਰੀ ਸੀ, ਕਿਉਂਕਿ ਪਹਿਲਾਂ ਵੀ ਮੈਂ ਕੰਮ ਕਰਦੀ ਜੋ ਜਦੋਂ ਦੀ ਆਪਣੀ ਸੀਐਮ ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਆਈ ਹੈ, ਉਸ ਵੇਲੇ ਤੋਂ ਮੈਂ ਆਪਣੇ ਇੱਦਾਂ ਹੀ ਲੋਕਾਂ ਦੇ ਵਿੱਚ ਵਿਚਰ ਕੇ ਕੰਮ ਕਰਦੀ ਰਹੀ ਹਾਂ। ਇਸ ਤਰੀਕੇ ਨਾਲ ਹੀ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਇੰਨੀ ਵੋਟਾਂ ਵੱਧ ਤੋਂ ਵੱਧ ਲੀਡ ਨਾਲ ਮੈਨੂੰ ਜੇਤੂ ਕਰਾਰ ਕੀਤਾ ਹੈ।
ਜੇ ਗੱਲ ਕਰੀਏ ਵਾਰਡ ਨੰਬਰ 8 ਵਿੱਚ ਸ਼ਾਹਕੋਟ ਵਿਖ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ?
ਜਿੱਦਾਂ ਕਿ ਪਾਣੀ ਗੰਦੇ ਦੀ ਸਮੱਸਿਆ ਬਹੁਤ ਆ ਰਹੀ ਸੀ। ਜਦੋਂ ਦੀ ਮੈਂ ਐਮਸੀ ਚੋਣ ਜਿੱਤ ਕੇ ਪਹਿਲੇ ਦਿਨ ਤੋਂ ਹੀ ਮੈਂ ਸ਼ੁਰੂ ਕੰਮ ਕਰਵਾਤਾ ਹੈ ਆਪਣੇ ਵਾਰਡ ਨੰਬਰ 8 ਤੋਂ, ਤਾਂ ਲੋਕਾਂ ਨੂੰ ਬਹੁਤ ਵਧੀਆ, ਉਹਨਾਂ ਨੇ ਮੈਨੂੰ ਕਿਹਾ ਕਿ ਵਧੀਆ ਕੰਮ ਕਰ ਰਹੇ ਆ, ਅਗਾਂਹ ਵੀ ਇੱਦਾਂ ਹੀ ਹੋਊਗਾ ਕੰਮ।
ਠੀਕ ਹੈ। ਜੇ ਦੇਖੀਏ ਤਾਂ ਨੌਜਵਾਨਾਂ ਵਾਸਤੇ ਕਿਹੜੀ ਮੁੱਖ ਚੀਜ਼ ਹੈ ਜਿਹੜੀ ਇੱਥੇ ਹੋਣ ਵਾਲੀ ਹੈ ਵਾਰਡ ਨੰਬਰ 8 ਵਿੱਚ?
ਉਹਦੇ ਵਿੱਚ ਨਸ਼ਿਆਂ ਤੋਂ ਬਹੁਤ ਨੌਜਵਾਨ ਪੀੜ੍ਹੀ ਹੋ ਰਹੀ ਆ, ਇਸ ਕਰਕੇ ਉਹਨਾਂ ਨੂੰ ਭਰੋਸੇ 'ਚ ਲੈ ਕੇ ਸਾਰਿਆਂ ਦੇ ਨਾਲ ਆਪਾਂ ਇਕਜੁੱਟ ਹੋ ਕੇ ਨਸ਼ੇ ਨੂੰ ਖਤਮ ਕਰਾਂਗੇ।
ਠੀਕ ਹੈ ਜੀ। ਨਸ਼ਿਆਂ ਦੇ ਗੱਲ ਨਾਲ ਜੇ ਆਪਾਂ ਗੱਲ ਕਰੀਏ, ਇੱਥੇ ਜਿਮ ਵਧੀਆ ਬਣਿਆ ਹੋਇਆ ਹੈ?
ਨਹੀਂ, ਜਿੰਮ ਨਹੀਂ ਵਧੀਆ ਬਣਿਆ। ਜਿੰਮ ਆਪਾਂ ਕਰਾਂਗੇ ਅਪਰੋਚ ਕਿ ਆਪਣਾ ਜਿੰਮ ਬਣੇ।
ਠੀਕ ਹੈ ਜੀ।
ਹਾਂਜੀ।
ਜੇ ਨਸ਼ੇ ਦੀ ਗੱਲ ਕਰੀਏ, ਨਸ਼ੇ ਨਾਲ ਕਿੰਨੇ ਨੌਜਵਾਨ ਇੱਥੇ ਪੀੜਤ ਹਨ?
ਬਹੁਤ ਜ਼ਿਆਦਾ ਹੈਗੇ ਆ, ਸ਼ਾਹਕੋਟ ਵਿੱਚ ਬਹੁਤ ਜ਼ਿਆਦਾ ਨਸ਼ੇ ਦਾ ਹੈਗੇ ਆ, ਕਿਉਂਕਿ ਆਪਾਂ ਠੱਲ ਪਾਵਾਂਗੇ ਜਲਦ ਤੋਂ ਜਲਦ।
ਠੀਕ ਹੈ ਜੀ।
ਹਾਂਜੀ।
ਨੌਜਵਾਨਾਂ ਵਾਸਤੇ ਇੱਥੇ ਪੰਜਾਬ ਦੀਆਂ ਧੀਆਂ ਵਾਸਤੇ, ਜਿਵੇਂ ਤੁਹਾਨੂੰ ਪਤਾ ਹੈ ਖੇਡਾਂ ਦੇ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਹੈ, ਵਿੱਦਿਆ ਨੂੰ ਮੁੱਖ ਰੱਖਦੇ ਹੋਏ ਵਾਰਡ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਕੇ ਆਓ?
ਜਿਵੇਂ ਕਿ ਆਪਾਂ ਬੱਚਿਆਂ ਨੂੰ ਸਿਲਾਈ, ਕਢਾਈ, ਹੋਰ ਵੀ ਇਹ ਤੋਂ ਇਲਾਵਾ ਆਪਾਂ ਉਹਨਾਂ ਨੂੰ ਸੁਵਿਧਾ ਦੇਵਾਂਗੇ।
ਠੀਕ ਹੈ। ਆਪਣੇ ਸਕੂਲ ਬਣਿਆ ਹੋਇਆ ਵਾਰਡ 'ਚ?
ਹਾਂਜੀ।
ਤੇ ਕਿੰਨਵੀਂ ਤੱਕ ਹੈ ਸਕੂਲ?
ਇਹ ਸਕੂਲ ਆਪਣਾ ਹੈਗਾ 12ਵੀਂ ਤੱਕ ਕਰਦੇ ਆ।
ਠੀਕ ਹੈ, 12ਵੀਂ ਤੱਕ ਕਰਤਾ ਵਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਹੋਰ ਜਾਂਦੇ ਵਕਤ ਪੰਜਾਬ ਦੇ ਜਿੰਨਾ ਵੀ ਯੂਥ ਆ, ਪੰਜਾਬ ਦੀਆਂ ਧੀਆਂ ਵਾ, ਉਹਨਾਂ ਨੂੰ ਤੁਹਾਡਾ ਕੀ ਸੰਦੇਸ਼ ਹੈ?
ਆਪਾਂ ਕਹਿੰਦੇ ਯੂਥ ਨੂੰ ਆਪਾਂ ਇਹ ਕਹਿੰਦੇ, ਵੱਧ ਤੋਂ ਵੱਧ ਨਸ਼ੇ ਤੋਂ ਪਿੱਛੇ ਹਟੋ, ਆਪਣਾ ਵਧੀਆ ਵਧੀਆ ਕੰਮ ਕਰੋ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ।
ਠੀਕ ਹੈ। ਐਮਸੀ ਦੀ ਵੋਟਾਂ ਦੀ ਗੱਲ ਕਰੀਏ ਤਾਂ ਤੁਸੀਂ ਪਹਿਲੀ ਵਾਰ ਸੀ ਖੜੇ?
ਹਾਂਜੀ ਸਰ, ਮੈਂ ਪਹਿਲੀ ਵਾਰੀ ਖੜੀ ਸੀ ਔਰ ਮੈਨੂੰ ਲੋਕਾਂ ਨੇ ਇੰਨਾ ਵਿਸ਼ਵਾਸ ਦਿਵਾਇਆ ਕਿ ਆਪਾਂ ਵਧੀਆ ਲੀਡ ਲੈ ਕੇ ਜੇਤੂ ਹੋਏ ਹਾਂ।
ਠੀਕ ਹੈ। ਤੇ ਵਾਰਡ ਵਿੱਚ ਕੁੱਲ ਕਿੰਨੀਆਂ ਵੋਟਾਂ ਨੇ ਆਪਣੇ?
1042 ਸੀ, ਉਹਦੇ ਵਿੱਚੋਂ 310 ਆਪਾਂ ਨੂੰ ਪਈਆਂ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੁਹਾਡੇ ਦੂਜੀ ਪਾਰਟੀ ਵੱਲੋਂ ਕਿਹੜੇ ਖੜੇ ਸੀ ਆਪਣੇ?
ਆਪਣੇ ਹੈਗੇ ਸੀ ਜੋ ਚਾਰ ਵਾਰੀ ਖੁਦ ਐਮਸੀ ਰਹੇ ਆ, ਔਰ ਉਹ ਕਹਿੰਦੇ ਸੀ ਕਿ ਮੈਂ ਸ਼ਾਇਦ ਕਿ ਨਹੀਂ, ਆਪਾਂ ਟੱਕਰ ਸੀ ਪੂਰੀ, ਕਿ ਜਦ ਕਿ ਥੰਮ ਇੱਕ ਥੰਮ ਹਿਲਾਇਆ ਆਪਾਂ, ਜੋ ਕਦੀ ਕਹਿੰਦੇ ਸੀ ਕਿ ਮੈਂ ਨਹੀਂ ਹਾਰ ਸਕਦਾ, ਪਰ ਲੋਕਾਂ ਨੇ ਆਪਣੇ ਨਾਲ ਵਿਸ਼ਵਾਸ ਦੇ ਕੇ ਉਹਨੂੰ ਕੀਤਾ।
ਠੀਕ ਹੈ। ਲੋਕਾਂ ਦੀਆਂ ਵਿਸ਼ਵਾਸ ਦੇ ਨਾਲ ਅਤੇ ਉਹਨਾਂ ਦੀ ਮਦਦ ਦੇ ਨਾਲ, ਵੋਟਾਂ ਨਾਲ ਹੀ ਜਿੱਤ ਪ੍ਰਾਪਤ ਹੋਈ ਹੈ।
ਹਾਂਜੀ।
ਠੀਕ ਹੈ।
ਹਾਂਜੀ ਸਰ।
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅੱਜ ਅਸੀਂ ਵਾਰਡ ਨੰਬਰ 8 ਤੋਂ ਗੱਲ ਕਰ ਰਹੇ ਸੀ। ਲਾਸਟ ਵੇ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.